ਕਾਰ ਬਾਜ਼ਾਰ malout ਦੇ ਵਿੱਚ ਹਰੇਕ ਹਫ਼ਤੇ ਦੀ ਤਰ੍ਹਾਂ ਮੰਡੀ ਲਗਾਈ ਜਾਂਦੀ ਹੈ। ਅੱਜ ਕਾਰ ਬਾਜ਼ਾਰ ਦੇ ਵਿੱਚ ਦੋ ਖਤਰਨਾਕ ਟੱਟੇ ਆਉਂਦੇ ਨੇ। ਲੜਦੇ ਲੜਦੇ ਪੂਰੇ ਭਰਵੇਂ ਜਿੱਥੇ ਕਾਰ ਬਾਜ਼ਾਰ ਲੱਗਿਆ ਹੁੰਦਾ ਹੈ, ਨਵੀਆਂ ਕਾਰਾਂ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਐਂਟਰ ਹੁੰਦੇ ਨੇ ਔਰ ਪੂਰਾ ਉਹਨਾਂ ਨੇ ਤਾਂਡਵ ਮਚਾਇਆ ਹੋਇਆ ਸੀਗਾ। ਔਰ ਜਦੋਂ ਸਾਡੇ ਕੋਲ ਨੌਜਵਾਨ ਮੁੰਡੇ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਨੌਜਵਾਨਾਂ ਦੇ ਪਿੱਛੇ ਜੋ ਲੱਗ ਗਏ ਔਰ ਬਹੁਤ ਨੁਕਸਾਨ ਹੋਇਆ ਹੈ। ਪੁਰਾਣੀਆਂ ਜਿਹੜੀਆਂ ਕਾਰਾਂ ਸੀਗੀਆਂ ਔਰ ਨੌਜਵਾਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਦੇਖੋ, ਹਰੇਕ ਵਪਾਰੀ, ਹਰੇਕ ਮੁਲਾਜ਼ਮ, ਹਰੇਕ ਕਿਸਾਨ ਗਊ ਸੈਸ ਜੋ ਦੇ ਰਿਹਾ ਹੈ, ਹਰੇਕ ਚੀਜ਼ 'ਤੇ ਗਊ ਸੈਸ ਲਗਾਇਆ ਜਾਂਦਾ ਹੈ। ਔਰ ਸਾਡੇ ਲਾਗਲੇ ਨੇੜਲੇ ਪਿੰਡ ਜਿਹੜੇ ਨੇ ਰਤਾ ਟਿੱਬਾ ਵਿਖੇ ਜੋ ਸਰਕਾਰੀ ਗਊਸ਼ਾਲਾ ਬਣਾਈ ਹੋਈ ਹੈ, ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਸਾਰੇ ਪਸ਼ੂਆਂ ਜੋ ਬੇਸਹਾਰਾ ਪਸ਼ੂ ਨੇ ਉਹਨਾਂ ਨੂੰ ਫੜ ਕੇ ਰੱਤਾ ਟਿੱਬਾ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ ਤਾਂ ਕਿ ਲੋਕ ਸੁਰੱਖਿਅਤ ਰਹਿ ਸਕਣ। ਅੱਜ ਦੇਖੋ, ਸਕੂਲੋਂ ਨਿਕਲਦੇ ਸਮੇਂ ਜੋ ਬੱਚੇ ਨੇ, ਟੀਚਰ ਨੇ, ਬਾਜ਼ਾਰਾਂ ਦੇ ਵਿੱਚ ਜੋ ਬਜ਼ੁਰਗ ਨੇ, ਜੋ ਸਾਡੀਆਂ ਭੈਣਾਂ ਮਾਤਾਵਾਂ ਨੇ, ਉਹ ਸੁਰੱਖਿਅਤ ਨਹੀਂ ਗੀਆਂ। ਥਾਂ ਥਾਂ 'ਤੇ ਬਾਜ਼ਾਰਾਂ ਦੇ ਵਿੱਚ ਟੱਟੇ ਫਿਰਦੇ ਨੇ, ਪਸ਼ੂ ਫਿਰਦੇ ਨੇ। ਇਹਨਾਂ ਨੂੰ ਫੜ ਕੇ ਸਾਰਿਆਂ ਮੇਰੇ ਅਫਸਰਾਂ ਨੂੰ ਇਹ ਅਪੀਲ ਹੈ, ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਫੜ ਕੇ ਸਰਕਾਰੀ ਗਊਸ਼ਾਲਾ ਦੇ ਵਿੱਚ ਉੱਥੇ ਭੇਜਿਆ ਜਾਵੇ ਅਤੇ ਲੋਕਾਂ ਨੂੰ ਜੋ ਸਹੀ ਜੀਵਨ ਮਿਲ ਸਕੇ, ਖੁੱਲ੍ਹੇਆਮ ਲੋਕ ਤੁਰ ਸਕਣ ਬੇਖੌਫ ਹੋ ਕੇ। ਅੱਜ ਬਹੁਤ ਖਤਰਾ ਹੈ ਪਸ਼ੂਆਂ ਤੋਂ ਜੀ। ਇਹੀ ਮੇਰੀ ਬੇਨਤੀ ਹੈ ਵੀ ਲੋਕਾਂ ਨੂੰ ਨਿਜਾਤ ਦਿਵਾਈ ਜਾਵੇ ਇਸ ਸਮੱਸਿਆ ਤੋਂ।
ਤੁਹਾਡਾ ਮਤਲਬ ਕਿੰਨਾ ਕੁ ਨੁਕਸਾਨ ਮੰਨਦੇ ਹੋ ਕਾਰ ਦਾ ਇਹਨਾਂ?
ਦੇਖੋ, 6 ਕਾਰਾਂ ਭੰਨੀਆਂ ਗਈਆਂ, ਇਹਨਾਂ ਦਾ ਲਗਭਗ 80 ਤੋਂ 90 ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਨੁਕਸਾਨ ਹੋਇਆ ਔਰ ਇੱਕ ਦੁਕਾਨਦਾਰ ਦਾ ਗੇਟ ਭੰਨਿਆ ਗਿਆ, ਉਹ ਵੀ ਨੁਕਸਾਨ ਹੈ। ਮੇਨ ਤਾਂ ਲੋਕਾਂ ਨੇ ਭੱਜ ਕੇ ਜਾਨ ਬਚਾਈ ਜੀ। ਕੱਲ੍ਹ ਕੁਛ ਵੀ ਹਾਦਸਾ ਵਾਪਰ ਸਕਦਾ ਸੀ। ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਮੰਡੀ 'ਚ ਹੁਣ ਜਿਵੇਂ ਫਸਲ ਵੀ ਆਈ ਹੈ ਤੇ ਪਸ਼ੂਆਂ ਦਾ ਕਿੰਨਾ ਕੁ ਬੁਰਾ ਹਾਲ ਆ ਫਸਲ ਦੇ ਵੀ?
ਜੀ। ਪਸ਼ੂ ਦਾ ਬਹੁਤ ਜੀ, ਹਰੇਕ ਥਾਂ ਤੇ ਹਰੇਕ ਬਾਜ਼ਾਰ 'ਚ ਮੰਡੀ ਪਸ਼ੂਆਂ ਨਾਲ ਭਰੀ ਵੀ ਹੈ ਜੀ। ਬਹੁਤ ਖਤਰਾ ਹੈ ਜੀ ਅੱਜ ਪਸ਼ੂਆਂ ਤੋਂ। ਬਸ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਅਤੇ ਲੋਕਾਂ ਦੀਆਂ ਜੋ ਕੀਮਤੀ ਜਾਨਾਂ ਨੇ ਉਹ ਬਚਾਈਆਂ ਜਾਣ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਸ਼ਹਿਰ 'ਚ ਨਾ ਅਵਾਰਾ ਪਸ਼ੂਆਂ ਦਾ ਬਹੁਤ ਜ਼ਿਆਦਾ ਗਲੀ ਮੁਹੱਲਿਆਂ 'ਚ, ਹੋਰ ਕੱਲ੍ਹ ਵੀ ਜਿਵੇਂ ਕਾਰ ਬਾਜ਼ਾਰ ਦੇ ਵਿੱਚ ਕਿਹੜਾ ਮਤਲਬ ਟੱਠਾ।
ਸਰ, ਇਹ ਸ਼ਹਿਰ ਪਸ਼ੂ ਨੇ ਸ਼ਹਿਰ ਦੇ ਨਹੀਂ ਹੈਗੇ, ਪਿੰਡਾਂ ਵਾਲੇ, ਪਿੰਡਾਂ ਤੋਂ ਹੀ ਪਸ਼ੂ ਸ਼ਹਿਰ ਦੇ ਵਿੱਚ ਆਉਂਦੇ ਨੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰ ਦੇ ਵਿੱਚ ਤਾਂ ਇਹੋ ਜਿਹਾ ਕੋਈ ਨਾ ਤਾਂ ਕੋਈ ਪਸ਼ੂ ਰੱਖਦਾ ਹੈ, ਪਰ ਸਾਡੀ ਇੱਕ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਹੈ ਕਿ ਜੇ ਇਸ ਤਰ੍ਹਾਂ ਕੋਈ ਪਸ਼ੂ ਹੁੰਦਾ ਤਾਂ ਉਹ ਸ਼ਹਿਰ 'ਚ ਨਾ ਛੱਡ ਕੇ ਜਾਣ, ਉਹਨਾਂ ਨੂੰ ਸਰਕਾਰੀ ਗਊਸ਼ਾਲਾ ਰੱਤਾ ਟਿੱਬਾ ਵਿਖੇ ਭੇਜਿਆ ਜਾਵੇ। ਦੂਜਾ, ਅਸੀਂ ਇਹਨਾਂ ਪਸ਼ੂਆਂ ਨੂੰ ਸਰਕਾਰੀ ਗਊਸ਼ਾਲਾ ਰੱਤਾ ਟਿੱਬਾ ਸ਼ਿਫਟ ਕਰਨ ਲਈ ਟੈਂਡਰ ਆਲਰੇਡੀ ਲੱਗ ਚੁੱਕਿਆ ਸਾਡਾ। ਅਸੀਂ ਜਲਦੀ ਵਿਦਇਨ ਵੀਕ ਕੰਮ ਸ਼ੁਰੂ ਕਰਾ ਦਾਂਗੇ, ਇਹਨਾਂ ਨੂੰ ਸਰਕਾਰੀ ਗਊਸ਼ਾਲਾ 'ਚ ਭੇਜਾਂਗੇ।
ਕਿੰਨੇ ਕੁ ਮਤਲਬ ਉਹਦੇ ਵਿੱਚ ਰੱਖਿਆ ਗਿਆ?
ਉਹਦੇ ਵਿੱਚ ਅਸੀਂ ਘੱਟੋ ਘੱਟ ਵੀ 500, ਤਕਰੀਬਨ 500 ਪਸ਼ੂ ਭੇਜ ਰਹੇ ਹਾਂ।
ਇੱਕ ਵਾਰੀ?
ਹਾਂਜੀ, ਇੱਕੋ ਵਾਰੀ ਹਾਂ, 500 ਜਿੰਨੇ ਮੋਸਟਲੀ ਸਾਰੇ ਇੰਨੇ 450, 500 ਪਸ਼ੂ ਨੇ, ਸਾਰਿਆਂ ਨੂੰ ਅਸੀਂ ਭੇਜ ਦਾਂਗੇ।